ਸੰਜੋਗ ਕਿਸੇ ਦੇ ਕੋਈ ਨਹੀਂ ਬੰਨ੍ਹ ਸਕਦਾ ਪਿਆਰਿਓ, ਇਸ ਗੱਲ ਨੂੰ ਯਾਦ ਰੱਖਿਓ। ਤੇ ਅਸੀਂ ਨਿਸ਼ਾਨ ਸਾਹਿਬ ਤੇ ਰੋਜ਼ ਮੱਥਾ ਟੇਕਣਾ ਹੈ, ਰੋਜ਼ ਅਰਦਾਸ ਕਰਨੀ ਹੈ ਪਿਆਰਿਓ। The Gyan Tv channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਤਿਗੁਰੂ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਹਿੰਦੇ ਆ ਵੀ ਸੰਜੋਗ ਸਾਡੇ ਬੰਨੇ ਗਏ, ਸਾਡੇ ਸੰਜੋਗ ਨਹੀਂ ਮਿਲਦੇ ਜੀ, ਐ ਨਹੀਂ ਹੋ ਰਿਹਾ, ਆ ਨਹੀਂ ਹੋ ਰਿਹਾ, ਸਾਧ ਸੰਗਤ ਉਹਨਾਂ ਲਈ ਇੱਕ ਸਵਾਲ ਮੇਰਾ ਜ਼ਰੂਰ ਹੈ, ਤੁਸੀਂ ਕਿੰਨਿਆਂ ਕੁ ਦੇ ਸੰਜੋਗ ਬੰਨ੍ਹਦੇ? ਕਹਿੰਦੇ ਵੀ ਸਾਡੇ ਸੰਜੋਗ ਕਿਸੇ ਨੇ ਬੰਨ੍ਹਤੇ, ਤੁਸੀਂ ਅੱਗੇ ਕਿੰਨਿਆਂ ਕੁ ਦੇ ਸੰਜੋਗ ਬੰਨੇ ਹੋਏ ਆ? ਵਿਆਹ ਲੇਟ ਹੋ ਰਿਹਾ, ਵਿਆਹ ਨਹੀਂ ਹੋ ਰਿਹਾ, ਕੋਈ ਰਿਸ਼ਤਾ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਕੋਈ ਘਾਟ ਤੇ ਹੈ ਨਾ। ਚਲੋ ਜੇ ਕੋਈ ਘਾਟ ਨਹੀਂ, ਆਪਣੇ ਆਪ ਨੂੰ ਵੈਸੇ ਘਾਟ ਨਹੀਂ ਲੱਗਦੀ ਹੁੰਦੀ, ਸਾਨੂੰ ਦੂਜਾ ਦੱਸਦਾ ਹੁੰਦਾ, ਦੁਨੀਆ ਦੱਸਦੀ ਹੁੰਦੀ ਵੀ ਤੁਹਾਡੇ 'ਚ ਕੀ ਘਾਟ ਹੈ। ਚਲੋ ਇੱਕ ਵੱਖਰਾ ਵਿਸ਼ਾ ਹੈ, ਜਿੰਨਾ ਇਸ ਵਿਸ਼ੇ ਨੂੰ ਖੋਲਾਂਗੇ ਉਨਾ ਹੀ ਬਹੁਤ ਗੱਲਾਂ ਵਧਣਗੀਆਂ। ਪਰ ਸਾਧ ਸੰਗਤ ਜਦੋਂ ਅਸਲ ਸੰਜੋਗ ਹੋਣਾ ਨਾ, ਜਦੋਂ ਸੰਜੋਗ ਜੁੜਨੇ ਆ ਉਦੋਂ ਹੀ ਜੁੜਨੇ ਆ, ਉਦੋਂ ਪਹਿਲਾਂ ਨਹੀਂ ਜੁੜ ਸਕਦੇ। ਜਦੋਂ ਤੁਸੀਂ ਕਹੋ ਵੀ ਅੱਜ ਹੋ ਗਿਆ, ਕੱਲ੍ਹ ਹੋ ਗਿਆ। ਸਾਧ ਸੰਗਤ ਇਹਦੇ ਨਾ ਵੀ ਮੇਰੇ ਤਾਂ ਜੀ ਸੰਜੋਗ ਬੰਨ ਤੇ, ਕੋਈ ਕਹਿੰਦਾ ਜਿਹਦਾ ਮੰਗਲੀਕ ਹੈ ਜੀ, ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ, ਬੜਾ ਲੋਕ ਫਿਰ ਉਪਾਅ ਵਾਲੇ ਰਸਤੇ ਪਾ, ਚਲੋ ਬਾਬਾ ਜੀ ਦੇ ਸੰਜੋਗ ਬੰਨੇ, ਹੁਣ ਤੁਸੀਂ ਸੰਜੋਗ ਖੋਲ੍ਹਦੇ ਹੋ। ਸੰਜੋਗ ਬਾਬੇ ਨੇ ਬੰਨੇ ਸੀ ਕੀ? ਬਾਬੇ ਨੇ ਕੀ ਰੱਸਾ ਲੈ ਕੇ ਸੰਜੋਗ ਬੰਨ੍ਹਤੇ? ਸਾਡੇ ਲੋਕਾਂ ਦੇ ਮੱਤ ਨੂੰ ਪਤਾ ਨਹੀਂ ਕੀ ਹੋਇਆ, ਪਖੰਡੀ ਬਾਬਿਆਂ ਕੋਲ ਜਾ ਕੇ ਸੰਜੋਗ ਖੁਲ੍ਹਾਉਂਦੇ ਫਿਰਦੇ ਨੇ। ਜਿਹੜੇ ਪਰਮਾਤਮਾ ਦੀ ਕਿਰਪਾ ਨਾਲ ਜਨਮ ਹੋਇਆ ਇਨਸਾਨ ਦਾ, ਉਹਨੇ ਕੁਝ ਨਾ ਕੁਝ ਚੰਗਾ ਸੋਚਿਆ ਹੀ ਹੋਏਗਾ, ਉਹਦੇ ਤੇ ਵਿਸ਼ਵਾਸ ਨਹੀਂ ਹੈਗਾ। ਅਸੀਂ ਸੰਜੋਗ ਖੁਲਾਉਣ ਤੋਂ, ਸੰਜੋਗ ਕੋਈ ਨਹੀਂ ਬਣ ਸਕਦਾ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੈ ਆਪੈ ਭਾਗ। ਆਪਾਂ ਗੁਰਬਾਣੀ ਦੇ ਵਿੱਚ ਨਾਲੇ ਰੋਜ਼ਾਨਾ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ, ਪਰ ਫਿਰ ਵੀ ਸਾਡੇ ਗੱਲ ਜਿਹੜੀ ਆ ਖਾਨੇ ਨਹੀਂ ਪੈਂਦੀ। ਸੰਜੋਗ ਕੋਈ ਨਹੀਂ ਬਣ ਸਕਦਾ। ਗੁਰੂ ਅੱਗੇ ਅਰਦਾਸ ਕਰੀਏ, ਰੋਜ਼ ਨਿਸ਼ਾਨ ਸਾਹਿਬ ਉੱਤੇ ਜਾ ਕੇ ਮੱਥਾ ਟੇਕੀਏ, ਇਹ ਗੱਲ ਕਹੀਏ ਕਿ ਸੱਚੇ ਪਾਤਸ਼ਾਹ ਤੂੰ ਤੇ ਪੂਰੇ ਪੰਥ ਦਾ ਬਾਲੀ ਹੈ, ਪੂਰੀ ਕੌਮ ਦਾ ਬਾਲੀ ਹੈ, ਤਿੰਨੇ ਲੋਕਾਂ ਦਾ ਬਾਲੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੇ ਸੰਜੋਗ ਜਿਹਦੇ ਨਾਲ ਵੀ ਨੇ, ਕਿਰਪਾ ਕਰਿਓ ਸਤਿਗੁਰੂ, ਉਹਨੂੰ ਤੁਸੀਂ ਹੀ ਸਾਹਮਣੇ ਲੈ ਕੇ ਆਓ, ਉਹਦੇ ਸੰਜੋਗ ਮੇਰੇ ਨੇ, ਮੇਰੇ ਸੰਜੋਗ ਉਹਦੇ ਨਾਲ ਜੋੜੋ, ਸਤਿਗੁਰੂ ਕਿਰਪਾ ਕਰੋ। ਤੁਹਾਡੀ ਰਜ਼ਾ ਕਿਹਦੇ ਵਿੱਚ ਹੈ, ਤੁਹਾਡੀ ਜਿਹੜੀ ਕਿਰਪਾ ਹੈ ਸਤਿਗੁਰੂ ਕਿਵੇਂ ਵਰਤਣੀ ਹੈ ਮੈਨੂੰ ਨਹੀਂ ਪਤਾ, ਪਰ ਇੰਨਾ ਕੁ ਰਾਹ ਜ਼ਰੂਰ ਦਿਖਾ ਦਿਓ ਸੱਚੇ ਸਤਿਗੁਰੂ ਜੀਓ, ਤਾਂ ਜੋ ਮੈਂ ਭਟਕਣਾ ਦੇ ਵਿੱਚ ਨਾ ਪਵਾਂ। ਮੈਨੂੰ ਸਹੀ ਰਾਹ ਦਿਖਾਓ, ਸਹੀ ਕਿਰਪਾ ਕਰੋ ਮੇਰੇ ਤੇ ਸਤਿਗੁਰੂ, ਮੈਨੂੰ ਭਟਕਣਾ ਦੇ ਵਿੱਚੋਂ ਕੱਢੋ, ਮੇਰੇ ਮੇਰੇ ਦੇ ਉੱਤੇ ਕਿਰਪਾ ਕਰੋ, ਮੇਰੇ ਉੱਤੇ ਮਿਹਰ ਕਰੋ ਸਤਿਗੁਰੂ, ਐਸੀ ਕਿਰਪਾ ਕਰੋ। ਪਿਆਰਿਓ ਆਪਾਂ ਪੜ੍ਹਦੇ ਹਾਂ ਨਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਜੇ ਉਹਦੇ ਹੁਕਮ ਨੂੰ ਬੁੱਝ ਲਿਆ ਜਾਏ, ਉਹਦੀ ਕਿਰਪਾ ਰਹਿਮਤ ਨੂੰ ਪਹਿਚਾਣ ਲਿਆ ਜਾਏ, ਤੇ ਹਉਮੈ ਦੇ ਵਿੱਚ ਅਸੀਂ ਨਹੀਂ ਪਵਾਂਗੇ। ਪਿਆਰਿਓ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਗੱਲ ਨੂੰ ਜਿੰਨਾ ਛੇਤੀ ਸਮਝ ਲਾਂਗੇ ਬਹੁਤ ਭਲਾ ਹੋਏਗਾ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਆਪਣੇ ਗੁਰੂ ਅੱਗੇ ਸੇਵਕ ਬਣ ਕੇ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰਿਓ। ਜਪ ਜੀਵਾਂ ਪ੍ਰਭ ਚਰਨ ਤੁਮਾਰੇ, ਸਤਿਗੁਰੂ ਮੈਂ ਤੇ ਤੇਰੇ ਚਰਨਾਂ ਨੂੰ ਜਪ ਜਪ ਕੇ ਜੀਣਾ ਹਾਂ, ਮੈਂ ਤੇ ਤੇਰੇ ਚਰਨਾਂ ਤੇ ਭਰੋਸਾ ਰੱਖ ਲਿਆ ਸਤਿਗੁਰੂ, ਇਸ ਭਰੋਸੇ ਨੂੰ ਹੋਰ ਵੱਡਾ ਕਰਿਓ। ਸਤਿਗੁਰੂ ਜੀ, ਇਸ ਭਰੋਸੇ ਨੂੰ ਹੋਰ ਵੱਡਾ ਕਰਨ ਦੀ ਮੈਨੂੰ ਦਾਤ ਬਖਸ਼ਿਸ਼ ਕਰਿਓ, ਤਾਂ ਜੋ ਮੇਰਾ ਭਰੋਸਾ ਕਦੇ ਵੀ ਨਾ ਟੁੱਟੇ। ਸਤਿਗੁਰੂ ਐਸੀ ਕਿਰਪਾ ਮੇਰੇ ਤੇ ਕਰਿਓ, ਐਸੀ ਰਹਿਮਤ ਮੇਰੇ ਤੇ ਕਰਿਓ, ਹੇ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਿਓ। ਬਸ ਕੋਈ ਕਿਸੇ ਦੇ ਸੰਜੋਗ ਨਹੀਂ ਬਣ ਸਕਦਾ, ਗੁਰੂ ਅੱਗੇ ਅਰਦਾਸ ਕਰੋ ਪਿਆਰਿਓ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਦੋਇ ਕਰ ਜੋਰ ਕਰੂੰ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਇਹਨਾਂ ਸ਼ਬਦਾਂ ਨੂੰ ਪੜ੍ਹਿਆ ਕਰੋ ਪਿਆਰਿਓ, ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ ਹੈ, ਮਿਹਰ ਹੁੰਦੀ ਹੈ। ਸਤਿਗੁਰੂ ਜੀ ਕਿਰਪਾ ਕਰਨਗੇ, ਮਿਹਰਾਂ ਕਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।